ਸਿੰਘ।
ਤੇ ਕਿਹੜੀ ਕਲਾਸ ਵਿੱਚ ਪੜ੍ਹਦੇ ਬੇਟਾ?
6th।
ਵੱਡੇ ਹੋ ਕੇ ਬੇਟਾ ਕੀ ਬਣਨਾ? ਪੁਲਿਸ ਵਿੱਚ ਜਾਣਾ ਚਾਹੁੰਦੇ ਹੋ, ਡਾਕਟਰ ਬਣਨਾ ਚਾਹੁੰਦੇ ਹੋ, ਇੰਜੀਨੀਅਰ, ਮਾਸਟਰ ਜਾਂ ਕੁਝ ਹੋਰ ਬਣਨਾ ਚਾਹੁੰਦੇ ਹੋ?
ਡਾਕਟਰ।
ਵਾਹ ਜੀ ਵਾਹ, ਡਾਕਟਰ ਬਣਨਾ ਚਾਹੁੰਦੇ ਹੋ, ਬਹੁਤ ਵਧੀਆ ਗੱਲ ਹੈ ਬੇਟਾ। ਤੁਹਾਨੂੰ ਪਤਾ ਜਦੋਂ ਡਾਕਟਰ ਨੂੰ ਕੋਈ ਬਿਮਾਰੀ ਦਾ ਪਤਾ ਨਾ ਲੱਗੇ ਤਾਂ ਕੀ ਕਰਦਾ? ਬਿਮਾਰੀ ਦੇ ਹਿਸਾਬ ਨਾਲ ਉਹਦਾ ਸਕੈਨ ਕਰਦਾ, ਸੀਟੀ ਸਕੈਨ ਕਰਦਾ, ਐਕਸਰੇ ਕਰਦਾ ਜਾਂ ਉਹਦਾ ਬਲੱਡ ਟੈਸਟ ਕਰਦਾ, ਯੂਰਿਨ ਟੈਸਟ, ਜੋ ਵੀ ਕਰਦੇ ਆ, ਹਨਾ? ਤੇ ਮੰਨ ਲਓ ਤੁਸੀਂ ਡਾਕਟਰ ਬਣ ਗਏ ਹੋ, ਤੁਹਾਡੇ ਕੋਲ ਕੋਈ ਮਰੀਜ਼ ਆ ਜਾਂਦਾ, ਤੁਸੀਂ ਉਹਦੇ ਸਾਰੇ ਟੈਸਟ ਕਰ ਲਏ ਆ, ਫਿਰ ਵੀ ਬਿਮਾਰੀ ਦਾ ਪਤਾ ਨਹੀਂ ਲੱਗ ਰਿਹਾ, ਤੇ ਫਿਰ ਬਿਮਾਰੀ ਦਾ ਪਤਾ ਲਾਉਣ ਵਾਸਤੇ ਤੁਸੀਂ ਕੀ ਕਰੋਗੇ?
ਪੋਸਟਮਾਰਟਮ।
ਵਾਹ ਜੀ ਵਾਹ, ਪੋਸਟਮਾਰਟਮ। Thank you ਬੇਟਾ। ਇੱਧਰ ਆਓ ਬੇਟਾ, ਕੀ ਨਾਮ ਹੈ ਤੁਹਾਡਾ?
ਆਕਾਸ਼ਦੀਪ ਸਿੰਘ।
ਤੇ ਬੇਟਾ ਜੀ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਤੁਸੀਂ?
ਫੌਜੀ।
ਵਾਹ ਜੀ ਵਾਹ, ਤੁਹਾਨੂੰ ਪਤਾ ਫੌਜੀ ਦਾ ਰਿਟਨ ਟੈਸਟ ਬਹੁਤ ਔਖਾ ਹੋ ਗਿਆ, ਪਤਾ ਹੈ?
ਜੀ।
ਜੀ। ਤੇ ਬੇਟਾ ਜੀ, ਤੁਸੀਂ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਜੇ ਤੁਸੀਂ ਦੱਸ ਗਏ ਨਾ ਤੇ ਫਿਰ ਸਮਝੋ ਤੁਸੀਂ ਭਰਤੀ ਹੋ ਗਏ।
ਹੁਸ਼ਿਆਰਪੁਰ।
ਵਾਕਈ ਬੇਟਾ, ਭਰਤੀ ਹੋ ਗਏ ਤੁਸੀਂ। ਹਾਂਜੀ ਬੇਟਾ, ਆ ਜਾਓ, ਕੌਣ ਨਾਲ? ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਸਾਹਿਬਪ੍ਰੀਤ ਸਿੰਘ।
ਤੇ ਬੇਟਾ ਜੀ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ? ਮਾਸਟਰ ਬਣਨਾ ਚਾਹੁੰਦੇ ਹੋ, ਪੁਲਿਸ ਵਿੱਚ ਜਾਣਾ ਚਾਹੁੰਦੇ ਹੋ, ਕੁਝ ਹੋਰ ਬਣਨਾ ਚਾਹੁੰਦੇ ਹੋ? ਦੱਸੋ।
ਪੁਲਿਸ ਵਿੱਚ।
ਤੇ ਬੇਟਾ ਜੀ, ਪੁਲਿਸ ਵਿੱਚ ਤੁਸੀਂ ਕਿਉਂ ਜਾਣਾ ਚਾਹੁੰਦੇ ਹੋ?
ਕੋਠੀ ਪਾਉਣ ਵਾਸਤੇ।
ਵਾਹ ਜੀ ਵਾਹ, thank you ਬੇਟਾ, thank you, ਬਹੁਤ ਵਧੀਆ ਬੇਟਾ, thank you. ਸੋ ਬੇਟਾ, ਹੁਣ ਮੈਂ ਤੁਹਾਨੂੰ ਥੋੜੀ ਦੇਰ ਬਾਅਦ ਤੁਹਾਨੂੰ ਫੇਰ ਬੁਲਾਵਾਂਗਾ, ਤੁਸੀਂ ਆਪਣੀ ਆਪਣੀ ਸੀਟ ਤੇ ਜਾ ਸਕਦੇ ਹੋ। ਬਹੁਤ ਅੱਛਾ ਐਂਟਰਟੇਨਮੈਂਟ ਕੀਤਾ ਹੈ।